ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਪੂ ਦੇ ਚਰਨਾਂ 'ਚ ਕੀਤੀ ਅਰਦਾਸ ਬੇਨਤੀ ਤੇ ਮਾਰੇ ਚਾਲੇ ਜਿੰਮ ਵੱਲ ਨੂੰ। ਜਿੰਮ ਜਾਣ ਦੇ ਨਾਂ ਤੇ ਸਰੀਰ ਫੁੱਲ ਵਾਂਗ ਖਿੜ ਪੈਂਦਾ। ਇਹ ਮਿਹਰ ਮਹਾਰਾਜ ਦੀ ਸਭ ਤੇ ਹੋਣੀ ਚਾਹੀਦੀ ਆ। ਲਓ ਜੀ, ਪਹੁੰਚ ਗਏ ਜਿੰਮ 'ਚ। ਸਭ ਤੋਂ ਪਹਿਲਾਂ ਕੀਤੀਆਂ ਹਲਕੀਆਂ ਫੁਲਕੀਆਂ ਐਕਸਰਸਾਈਜ਼ਾਂ ਤੇ ਸਟ੍ਰੈਚਿੰਗ ਨਾਲ ਕੀਤਾ ਸਰੀਰ ਗਰਮ। ਅੱਜ ਲਾਉਣ ਦੀ ਤਿਆਰੀ ਆ ਮੋਢੇ। ਮੋਢੇ ਸਭ ਦੇ ਮਜ਼ਬੂਤ ਹੋਣੇ ਚਾਹੀਦੇ ਆ, ਕਿਉਂਕਿ ਜ਼ਿੰਮੇਵਾਰੀਆਂ ਦਾ ਭਾਰ ਕਦੋਂ ਇੱਕਦਮ ਇਹਨਾਂ ਤੇ ਆ ਡਿੱਗਣਾ ਕੋਈ ਪਤਾ ਨਹੀਂ। ਮੋਢਿਆਂ ਦੀਆਂ ਜਿੰਨੀਆਂ ਵੀ ਐਕਸਰਸਾਈਜ਼ਾਂ ਆਪਾਂ ਲਾਉਂਦੇ ਹਾਂ, ਸਾਰੀਆਂ ਇਫੈਕਟ ਮਸਲਾਂ ਦੇ ਨਾਲ ਨਾਲ ਜੋੜਾਂ ਤੇ ਵੀ ਪਾਉਂਦੀਆਂ ਹਨ। ਕਦੇ ਵੀ ਲੋੜ ਤੋਂ ਜ਼ਿਆਦਾ ਵੇਟ ਚੁੱਕ ਕੇ ਇਹ ਐਕਸਰਸਾਈਜ਼ਾਂ ਲਾਉਣ ਦਾ ਟਰਾਈ ਨਾ ਕਰੋ। ਸਬਰ ਦਾ ਫਲ ਮਿੱਠਾ ਹੁੰਦਾ ਹੈ, ਠੰਡਾ ਕਰਕੇ ਖਾਣਾ ਜ਼ਰੂਰ ਸਿੱਖ ਲਿਓ। ਕਸਰਤ ਕਰਦੇ ਸਮੇਂ ਥੋੜ੍ਹਾ ਥੋੜ੍ਹਾ ਜਲ ਵੀ ਛਕਦੇ ਰਹਿਣਾ ਚਾਹੀਦਾ ਹੈ, ਤਾਂ ਜੋ ਬਾਡੀ ਡੀਹਾਈਡਰੇਟ ਨਾ ਹੋਵੇ। ਪਾਣੀ ਪੀਣ ਤੋਂ ਬਾਅਦ ਲਾਏ ਟਰੈਪਸ ਤੇ ਉਸ ਤੋਂ ਬਾਅਦ ਥੋੜ੍ਹਾ ਲਾਇਆ ਜ਼ੋਰ ਗੁੱਟਾਂ ਦਾ ਵੀ, ਕਿਉਂਕਿ ਜੇ ਗੁੱਟ ਮਜ਼ਬੂਤ ਹੋਣਗੇ ਤਾਂ ਹੀ ਇਹਨਾਂ ਹੱਥਾਂ ਨਾਲ ਡੰਬਲ ਚੁੱਕ ਕੇ ਆਪਾਂ ਸਾਰੀ ਬਾਡੀ ਨੂੰ ਟ੍ਰੇਨ ਕਰ ਸਕਦੇ ਹਾਂ। ਲਓ ਜੀ, ਵਰਕਆਊਟ ਕੀਤਾ ਫਤਿਹ, ਅਰਦਾਸ ਕਰਕੇ ਮਾਰੇ ਚਾਲੇ, ਪਹੁੰਚ ਗਏ ਫਰੂਟ ਸ਼ਾਪ ਤੇ, ਫੜੇ ਸੇਬ ਕੇਲੇ ਤੇ ਤੁਰ ਪਏ ਘਰ ਨੂੰ। ਅਕਾਲ ਪੁਰਖ ਸਭ ਨੂੰ ਮੱਤ ਬਖਸ਼ੇ ਅਤੇ ਸਭ ਨੂੰ ਤਰੱਕੀ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।